ਸਾਰੀ ਫੈਮਿਲੀ ਸਾਰੇ ਬਾਹਰ ਚਲੇ ਜਾਂਦੇ ਨੇ, ਇੱਥੇ ਪੇਰੈਂਟਸ ਰਹਿ ਜਾਂਦੇ ਨੇ, ਵੀ ਉਡੀਕਦਾ ਰਹਿੰਦੇ ਨੇ ਕਿ ਬੱਚੇ ਕਦੋਂ ਆਉਣਗੇ, ਉਹਦੇ ਉੱਪਰ ਸੀ।
ਵੱਡਾ ਘਰ ਉਹ ਹੁੰਦਾ, ਘਰ ਇੱਟਾਂ ਨਾਲ ਨਹੀਂ ਹੁੰਦਾ। ਘਰ ਉਹ ਹੁੰਦਾ ਜਿਹੜਾ ਭੈਣ ਭਰਾ, ਚਾਚੇ ਤਾਏ, ਉਹ ਆਪਸ ਜਿਹੜਾ।
ਜੋ ਪੰਜਾਬੀ ਹੈ ਨਾ, ਕਹਿੰਦੇ ਤੁਸੀਂ ਬਾਹਰ ਚਲੇ ਜਾਂਦੇ ਹੋ ਪਰ ਤੁਹਾਡਾ ਦਿਲ ਇੱਥੇ ਹੀ ਰਹਿੰਦਾ ਹੈਗਾ। ਐਦਾਂ ਹੀ ਜਿਹੜੇ ਮੂਵੀ ਦੇ ਪ੍ਰੋਡਿਊਸਰ ਹੈ, ਉਹ ਵੀ ਮੇਰੇ ਖਿਆਲ ਪੰਜਾਬ ਚੋਂ ਗਏ ਆ। ਉਹਨਾਂ ਨੇ ਬਾਹਰ ਉਹਨਾਂ ਨੂੰ ਗਏ ਬਹੁਤ ਸਾਲ ਹੋ ਗਏ, ਪਰ ਉਹਨਾਂ ਨੇ ਅੱਜ ਪੁਰਾਣਾ ਪੰਜਾਬ ਯਾਦ ਕਰਾ ਦਿੱਤਾ ਸਾਨੂੰ, ਜਿੱਥੇ ਅਸੀਂ ਜੰਮੇ ਪਲੇ ਸੀ।
ਜੀ, ਅੱਜ ਵੱਡਾ ਘਰ ਫਿਲਮ ਦੇਖ ਕੇ ਆਏ, ਕਿੱਦਾਂ ਲੱਗੀ?
ਬਹੁਤ ਵਧੀਆ ਲੱਗੀ। ਇਹ 'ਚ ਵਧੀਆ ਮੈਸੇਜ ਹੈ ਕਿ ਸਾਰੀ ਫੈਮਲੀਜ਼ ਵਗੈਰਾ ਇਕੱਠੇ ਰਹੇ, ਉਹੀ ਵੱਡਾ ਘਰ ਹੁੰਦਾ ਹੈ ਸਾਡਾ।
ਅੱਛਾ, ਵੱਡੇ ਘਰ ਦਾ ਤੇ ਕੀ ਵਧੀਆ ਲੱਗਿਆ, ਮਤਲਬ ਕਿੰਨਾ ਕਿੰਨਾ ਦੀ ਐਕਟਿੰਗ? ਕਿਉਂਕਿ ਇਹ ਜਿਹੀਆਂ ਫਿਲਮਾਂ ਕਿਉਂਕਿ ਬਹੁਤ ਬਣੀਆਂ ਨੇ, ਪਰ ਮੈਸੇਜਫੁਲ ਜਿਹੜੀ ਮੂਵੀ ਹੁੰਦੀਆਂ ਨੇ ਹਰ ਕੋਈ ਨਹੀਂ ਬਣਾ ਸਕਦਾ, ਤੇ ਕੋਈ ਕੀ ਜ਼ਿਆਦਾ ਕੀ ਵਧੀਆ ਲੱਗਿਆ ਫਿਲਮ ਦਾ?
ਇਹ ਚਾਹੀਏ ਸੀ ਕਿ ਏਕਤਾ ਮੇਨ ਇੰਪੋਰਟੈਂਟ ਸੀ ਕਿ ਮਤਲਬ ਕਿ ਸਾਰੀ ਫੈਮਿਲੀ ਸਾਰੇ ਬਾਹਰ ਚਲੇ ਜਾਂਦੇ ਨੇ, ਇੱਥੇ ਪੇਰੈਂਟਸ ਰਹਿ ਜਾਂਦੇ ਨੇ, ਵੀ ਉਡੀਕਦਾ ਰਹਿੰਦੇ ਨੇ ਕਿ ਬੱਚੇ ਕਦੋਂ ਆਉਣਗੇ, ਉਹਦੇ ਉੱਪਰ ਸੀ ਕਿ ਮਤਲਬ ਕਿ ਤੁਸੀਂ ਘਰ ਛੱਡ ਕੇ ਕੈਨੇਡਾ ਜਾ ਰਹੇ ਹੋ, ਕਿਉਂ ਜਾ ਰਹੇ ਹੋ? ਆਪਣਾ ਘਰ ਆਪਣੇ ਕੋਲ ਰਹੋ।
ਮਤਲਬ ਜਿਹੜੇ ਘਰ ਹੈਗੇ ਨੇ ਉਹ ਪ੍ਰਵਾਸੀਆਂ ਜੋਗੇ ਰਹਿ ਜਾਂਦੇ ਨੇ। ਇੰਨੇ ਇੰਨੇ ਵੱਡੇ ਅਸੀਂ ਮਹਿਲ ਛੱਤ ਦਿੰਦੇ ਹਾਂ, ਅਸੀਂ ਦੁਆਬੇ ਦੀ ਗੱਲ ਕਰੀਏ ਤੇ ਉਹਨਾਂ ਦੇ ਕਈ ਬਜ਼ੁਰਗ ਇਹੋ ਜਿਹੇ ਹੈਗੇ ਨੇ, ਉਹਨਾਂ ਨੂੰ ਉਹ ਕੁੱਟਦੇ ਹੁੰਦੇ ਨੇ, ਕਹਿੰਦੇ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿਉਂਕਿ ਉਹ ਬਾਹਰ ਹੁੰਦੇ ਨੇ, ਉਹ ਪੈਸਾ ਭੇਜ ਰਹੇ ਨੇ, ਪ੍ਰਵਾਸੀ ਖਾ ਰਹੇ ਨੇ।
ਬਿਲਕੁਲ ਉਹੀ ਚੀਜ਼ ਹੈ ਕਿ ਉਹ ਘਰ ਨਹੀਂ ਹੈ, ਉਹ ਮਹਿਲ ਹੈ। ਘਰ ਬਣਾਓ ਇੱਕ ਹੁੰਦਾ ਹੈ ਜੀ।
ਤੇ ਫੈਮਿਲੀ ਮੂਵੀ ਹੈ, ਤੇ ਅਗਰ ਅਸੀਂ ਸਟਾਰ ਦੀ ਗੱਲ ਦੱਸਾਂ ਜੀ ਕਿੰਨੇ ਦੇਣਾ ਚਾਹੋਗੇ?
ਫੁੱਲ ਫੈਮਿਲੀ ਦੇ ਫੁੱਲ ਸਟਾਰਸ।
ਤੁਸੀਂ ਦੇਖਣਾ ਇਹ ਮੂਵੀ, ਇੱਕ ਵੱਡਾ ਮੈਸੇਜ ਵੀ ਹੈਗਾ, ਤੇ ਕਿਉਂਕਿ ਪੁਰਾਣੀਆਂ ਚੀਜ਼ਾਂ ਅੱਜ ਸਾਡੇ ਕੋਲ ਨਹੀਂ ਰਹੀਆਂ, ਪਰ ਅਸੀਂ ਫਿਰ ਵੀ ਉਹਨਾਂ ਚੀਜ਼ਾਂ ਨੂੰ ਅੱਜ ਯਾਦ ਕਰਦੇ ਹਾਂ। ਕਿੱਦਾਂ ਲੱਗੀ ਮੂਵੀ?
ਇਹ ਬਹੁਤ ਹੀ ਅੱਛੀ ਮੂਵੀ ਹੈ ਜੀ। ਮਤਲਬ 1-2 ਘੰਟੇ ਦੀ ਮੂਵੀ 'ਚ ਤੁਹਾਨੂੰ ਇਮੋਸ਼ਨਲ ਵੀ ਹੈ, ਮਿਊਜ਼ੀਕਲ ਵੀ, ਮਿਊਜ਼ਿਕ ਵੀ ਬਹੁਤ ਅੱਛਾ ਅਤੇ ਕੁਛ ਸਿੱਖਣ ਨੂੰ ਮਿਲਦਾ ਕਿ ਜਿਹੜੇ ਮਾਂ ਪਿਓ, ਆਪਾਂ ਪੈਸੇ ਦੇ ਨੂੰ ਪਿਆਰ ਕਰਨ ਲਈ ਕੈਨੇਡਾ ਚਲੇ ਜਾਂਦੇ ਹਾਂ ਆਪਣੇ ਦੇਸ਼ ਨੂੰ ਛੱਡ ਕੇ, ਅਤੇ ਮਾਂ ਪਿਓ ਨਾਲ ਵੀ ਪਿਆਰ ਕਰਨਾ ਚਾਹੀਦਾ। ਜਿਹੜਾ ਘਰ ਹੁੰਦਾ, ਵੱਡਾ ਘਰ ਉਹ ਹੁੰਦਾ, ਘਰ ਇੱਟਾਂ ਨਾਲ ਨਹੀਂ ਹੁੰਦਾ। ਘਰ ਉਹ ਹੁੰਦਾ ਜਿਹੜਾ ਭੈਣ ਭਰਾ, ਚਾਚੇ ਤਾਏ, ਉਹ ਆਪਸ ਜਿਹੜਾ ਪਿਆਰ ਹੁੰਦਾ, ਉਹਨੂੰ ਕਹਿੰਦੇ ਆ ਵੱਡਾ ਘਰ।
ਮਤਲਬ ਕੀ ਜਿਵੇਂ ਤੁਸੀਂ ਗੱਲ ਕੀਤੀ ਵੱਡਾ ਘਰ, ਵੱਡੇ ਜਦੋਂ ਬਜ਼ੁਰਗ ਹੁੰਦੇ ਨੇ ਉਹ ਵੀ ਇਹਨੂੰ ਆਪਾਂ ਕਹਿ ਸਕਦੇ ਹਾਂ ਜਦੋਂ ਸਾਡੇ ਘਰ ਦੇ ਵਿੱਚ ਵੱਡਿਆਂ ਦੀ ਚੱਲਦੀ ਹੋਵੇ ਵੀ ਅਗਲੇ ਕਹਿੰਦੇ ਸੀ ਪਿੰਡ 'ਚ ਇੱਕ ਕਿੰਨੇ ਵੱਡਾ ਘਰ ਹੈਗਾ, ਵੀ ਉਹ ਵੱਡਾ ਪਰਿਵਾਰ ਹੁੰਦਾ ਸੀ।
ਆਪਸੀ ਪਿਆਰ ਨਾਲ ਬਣਦਾ ਵੱਡਾ ਪਰਿਵਾਰ ਹੁੰਦਾ, ਆਪਸੀ ਪਿਆਰ ਨਾਲ, ਭੈਣ ਭਰਾਵਾਂ ਦੇ ਪਿਆਰ ਨਾਲ, ਚਾਚੇ ਤਾਇਆਂ ਦੇ, ਮਾਂ ਪਿਓ ਦੇ, ਭਰਾਵਾਂ ਦੇ ਪਿਆਰ ਨਾਲ ਉਹ ਘਰ ਬਣਦਾ ਵੱਡਾ ਘਰ। ਮਤਲਬ ਇੱਟਾਂ ਨਾਲ ਨਹੀਂ, ਘਰ ਪਿਆਰ ਨਾਲ, ਆਪਸੀ ਪਿਆਰ ਨਾਲ ਜਿਹੜਾ ਘਰ ਆ ਉਹ ਘਰ।
ਤੁਸੀਂ ਦੇਖੀ ਫਿਲਮ, ਕਿੱਦਾਂ ਲੱਗੀ? ਕਿੱਦਾਂ ਲੱਗੀ ਮੂਵੀ ਜੀ?
Very interesting, 10 on 10, बहुत अच्छे थे।
ਕੀ ਵਧੀਆ ਲੱਗਿਆ? ਚਲੋ ਯੰਗ ਆਪਾਂ ਤੇ ਇਹ ਚੀਜ਼ ਸਾਡੇ ਅੱਜ ਕੱਲ੍ਹ ਸਾਹਮਣੇ ਹੈਗੀ ਆ, ਬਾਹਰ ਜਾ ਰਹੇ ਆ, ਮਦਰ ਮਾਂ ਬਾਪ ਪਿੱਛੇ ਹੁੰਦੇ ਨੇ, ਉਹ ਉਡੀਕ ਕਰਦੇ ਨੇ ਕਦੋਂ ਆਉਣਗੇ, ਕਈ ਵਾਰੀ ਸਮੇਂ ਅਜਿਹੇ ਆ ਜਾਂਦੇ ਨੇ।
ये अच्छी इंपॉर्टेंस दिखाई है कि इंडिया में भी कमी नहीं है। मतलब it's just a perception कि इंडिया कम है, अब्रॉड बहुत ही, मतलब जाते ही will get rich and all, ऐसा कुछ नहीं होता। तो बहुत अच्छा कंसेप्ट है मूवी का, अच्छी चीज़ प्रमोट किया। वेरी।
ਤੁਸੀਂ ਕੀ ਕਰਦੇ?
मैं तो अभी 11th में हूँ।
ਅੱਛਾ, ਕੀ ਏਮ ਹੈਗਾ? ਕਿਉਂਕਿ ਇਹ ਕਲਾਸ ਤੋਂ ਸ਼ੁਰੂ ਹੋ ਜਾਂਦਾ ਕਿ ਅਸੀਂ ਬਸ 10th ਤੋਂ ਬਾਅਦ ਸ਼ੁਰੂ ਹੋ ਜਾਂਦਾ ਕਿ ਬਸ ਬਾਹਰ ਭੇਜਣਾ।
स्टडीज़ का शायद not sure, but रहना तो इंडिया में ही है।
ਅੱਛਾ, ਸਟੱਡੀ ਮਤਲਬ ਇੰਡੀਆ ਵਧੀਆ ਲੱਗਦਾ?
हाँ, इंडिया बेस्ट लगता है <laughs> यहाँ।
ਕਿੱਦਾਂ ਲੱਗੀ? ਕਿਉਂਕਿ ਇੱਕ ਬਹੁਤ ਵੱਡਾ ਮੈਸੇਜ ਹੈਗਾ, ਅੱਜ ਕੱਲ ਯੰਗ ਜਨਰੇਸ਼ਨ ਚਲੋ ਜਾ ਰਹੀ ਹੈ, ਚਲੋ ਵਧੀਆ ਗੱਲ ਹੈ, ਚਲੋ ਪੜ੍ਹ ਕੇ ਬੰਦਰ ਵਾਪਸ ਆ ਜਾਏ ਤਾਂ।
ਜੀ ਦੇਖੋ, ਮੈਨੂੰ ਇਹ ਲੱਗਦਾ ਕਿ ਬਾਹਰ ਜਾਣਾ ਹਰ ਇੱਕ ਦੀ ਆਪਦੀ ਪਰਸਨਲ ਚੋਇਸ ਹੈ, ਪੜ੍ਹਨ ਲਈ ਬਾਹਰ ਜਾ ਰਹੇ ਆ, ਪਰ ਜੋ ਪੰਜਾਬੀ ਹੈ ਨਾ, ਕਹਿੰਦੇ ਤੁਸੀਂ ਬਾਹਰ ਚਲੇ ਜਾਂਦੇ ਹੋ ਪਰ ਤੁਹਾਡਾ ਦਿਲ ਇੱਥੇ ਹੀ ਰਹਿੰਦਾ ਹੈਗਾ। ਐਦਾਂ ਹੀ ਜਿਹੜੇ ਮੂਵੀ ਦੇ ਪ੍ਰੋਡਿਊਸਰ ਆ, ਉਹ ਵੀ ਮੇਰੇ ਖਿਆਲ ਪੰਜਾਬ ਚੋਂ ਗਏ ਆ, ਉਹਨਾਂ ਨੇ ਬਾਹਰ ਉਹਨਾਂ ਨੂੰ ਗਏ ਬਹੁਤ ਸਾਲ ਹੋ ਗਏ, ਪਰ ਉਹਨਾਂ ਨੇ ਅੱਜ ਪੁਰਾਣਾ ਪੰਜਾਬ ਯਾਦ ਕਰਾ ਦਿੱਤਾ ਸਾਨੂੰ, ਜਿੱਥੇ ਅਸੀਂ ਜੰਮੇ ਪਲੇ ਸੀਗੇ, ਕਿੱਦਾਂ ਸਾਰੇ ਇੱਕ ਘਰ ਦੇ ਵਿੱਚ ਚਾਚੇ, ਤਾਏ, ਦਾਦਾ, ਦਾਦੀ ਸਭ ਇਕੱਠੇ ਰਹਿੰਦੇ ਸੀਗੇ ਤੇ I think unconditional ਲਵ ਸੀਗਾ। It was not about wealth or money, it was all about taking care of everyone. ਤੇ ਵੱਡਾ ਘਰ ਮੂਵੀ ਰੀਅਲ ਐਗਜ਼ਾਮਪਲ ਹੈ ਕਿ
ਤੁਸੀਂ ਪਿੰਡਾਂ 'ਤੇ ਰਹਿਣਾ ਕਿ ਸ਼ਹਿਰਾਂ ਰਹਿਣ ਵਾਲੇ ਹੋ ਵੈਸੇ ਬੇਸਿਕਲੀ ਬੈਕਬੋਨ ਜਾਂ ਵੈਸੇ ਗੱਲ ਕਰੀਏ ਤਾਂ?
ਦੇਖੋ, ਮੈਂ ਕਹਾਂ ਤੇ ਮੈਂ ਪਹਿਲਾਂ ਤਾਂ ਛੋਟੇ ਸ਼ਹਿਰ 'ਚ ਹੀ ਸੀ, ਮੈਂ ਮੋਗੇ 'ਚ ਪੈਦਾ ਹੋਈ ਸੀਗੀ ਤੇ ਉਸ ਤੋਂ ਬਾਅਦ ਅਸੀਂ ਬਾਹਰ ਚੰਡੀਗੜ੍ਹ ਆ ਕੇ।
ਮਤਲਬ ਉੱਥੇ ਪਿੰਡ ਵਰਗੇ ਮਾਹੌਲ ਹੈਗੇ ਸੀ ਮੋਗੇ ਸ਼ਹਿਰ ਦੀ ਗੱਲ?
ਹਾਂਜੀ, ਪਿੰਡਾਂ ਵਰਗੇ, ਕਿਉਂਕਿ ਮੇਰੇ ਫਾਦਰ ਦੇ ਕਹਿ ਲਓ, ਮਤਲਬ ਮੇਰੇ ਪਾਪਾ ਦੇ ਨਾਨਕੇ ਪਿੰਡ ਹੁੰਦੇ ਸੀਗੇ, ਜਾਈਦਾ ਸੀਗਾ, ਉੱਥੇ ਰਹੀਦਾ ਸੀਗਾ, ਦੇਖਦੇ ਸੀ। ਔਰ ਮੈਨੂੰ ਯਾਦ ਹੈ ਕਿ ਮੇਰੇ ਪਾਪਾ ਦੀਆਂ ਮਾਮੀਆਂ, ਤਾਈਆਂ ਹਜੇ ਵੀ ਆਉਂਦੀਆਂ ਸੀ, ਸਾਰੇ ਇਕੱਠੇ ਰਹਿੰਦੇ ਸੀਗੇ, ਬਹੁਤ ਇੰਜੋਏ ਕਰਦੇ ਸੀਗੇ।
ਮਤਲਬ ਉਦੋਂ ਇੱਕ ਹੁੰਦਾ ਸੀ ਜਦੋਂ ਵੱਡੇ ਬਣਾ ਦੇ ਰੋਟੀਆਂ, ਚੁੱਲ੍ਹੇ ਦੀ ਰੋਟੀਆਂ ਖਾਧੀਆਂ?
ਚੁੱਲ੍ਹੇ ਦੀ ਰੋਟੀਆਂ ਤੇ ਉਹ ਲੱਸੀ ਰਿੜਕਣਾ ਹਨਾ, ਸਾਰਾ ਹੱਥ ਨਾਲ ਸਾਗ, ਤੰਦੂਰ ਤੇ ਰੋਟੀਆਂ ਲਾ ਲਾ ਕੇ ਖਵਾਉਂਦੇ ਸੀ ਸਾਡੇ ਦਾਦੀ, ਸਾਡੇ ਨਾਨੀ, ਬਹੁਤ ਅੱਛਾ ਲੱਗਦਾ ਸੀਗਾ।
ਅੱਜ ਕੱਲ ਤਾਂ ਉਦੋਂ ਬਟਰ ਵੀ ਇੰਨੇ ਨੇ ਹੁੰਦੇ ਸੀ, ਮੱਖਣ ਕਹਿੰਦੇ ਸੀ, ਹੁਣ ਬਟਰ ਇੰਨੇ ਨੇ ਰਹਿ ਗਏ।
ਲੱਸੀ ਦਾ ਚਿੱਟਾ ਮੱਖਣ, ਅਸੀਂ ਤਾਂ ਹਜੇ ਵੀ ਤਰਸੀ ਦਾ, ਪਰੌਂਠੇ ਨਾਲ, ਤੰਦੂਰ ਦੀ ਰੋਟੀ ਦੇ ਨਾਲ ਉੱਪਰ ਚਿੱਟਾ ਮੱਖਣ ਹੋਵੇ, ਉਹਦੇ ਵਰਗੀ ਰੀਸ ਹੀ ਨਹੀਂ। ਪਰ ਉਹ ਸਿਰਫ ਉਹਦੇ ਨਾਲ ਨਹੀਂ ਬਣਦਾ ਸੀ, ਕਿਉਂਕਿ ਉਹ ਪਿਆਰ ਨਾਲ ਜੋ ਦਾਦੀ ਨੇ, ਮਾਂ, ਚਾਚੀ ਨੇ, ਤਾਈ ਨੇ ਖਵਾਉਣਾ, ਉਹ ਪਿਆਰ ਨਾਲ ਮਿਲਦਾ ਸੀਗਾ ਸਾਰਾ।
ਉਦੋਂ ਦਾਦੀਆਂ ਨਾਨੀਆਂ ਝਿੜਕ ਦਿੰਦੀਆਂ ਹੁੰਦੀਆਂ ਸੀ ਤੇ ਹੁਣ ਮੇਰੇ ਹਿਸਾਬ ਨਾਲ ਜੇਕਰ ਦਾਦੀਆਂ ਨਾਨੀਆਂ ਝਿੜਕਦੀਆਂ ਤਾਂ ਮੇਰੇ ਹਿਸਾਬ ਨਾਲ ਬੰਦਾ ਬੱਚੇ ਮੂੰਹ ਬਣਾ ਕੇ ਬਹਿ ਜਾਂਦੇ।
ਹਾਂਜੀ, ਮੈਨੂੰ ਲੱਗਦਾ ਮੈਨੂੰ ਆਪਦਾ ਵੀ ਕਿਤੇ ਨਾ ਕਿਤੇ ਨਾਨਕਾ ਯਾਦ ਆ ਰਿਹਾ, ਉਹ ਵੀ ਪਿੰਡ ਸੀਗਾ। ਮੈਨੂੰ ਯਾਦ ਜਦ ਵੀ ਮੈਂ ਆਪਦੇ ਨਾਨਕੇ ਜਾਂਦੀ ਸੀ, ਸਭ ਤੋਂ ਪਹਿਲਾਂ ਮੈਂ ਚਾਚੀ ਕੋਲ ਜਾ ਕੇ ਆਪਦੀ ਨਾਨੀ ਨੂੰ ਕਹਿੰਦੀ ਸੀ, ਮੈਨੂੰ ਲੱਸੀ ਦਿਓ, ਮੈਂ ਤਾਂ ਲੱਸੀ ਪੀਣੀ ਹੈਗੀ ਹੈ। ਤੇ ਉਹੀ ਮੈਂ ਕਹਿ ਰਹੀ ਹਾਂ, ਅੱਜ ਮੂਵੀ ਵੱਡਾ ਘਰ ਨੇ ਮੈਨੂੰ ਆਪਦਾ ਬਚਪਨ ਯਾਦ ਕਰਾਤਾ। ਪਰ ਮੈਂ ਇਹ ਮੈਸੇਜ ਮੈਂ ਅੱਜ ਆਪਦੇ ਬੱਚਿਆਂ ਨੂੰ ਵੀ ਸਪੈਸ਼ਲੀ ਨਾਲ ਲੈ ਕੇ ਆਈ ਹਾਂ, ਕਿਉਂਕਿ ਮੈਂ ਉਹਨਾਂ ਨੂੰ ਦਿਖਾਉਣਾ ਚਾਹੁੰਦੀ ਸੀ ਕਿ ਅਸਲੀ ਪਿਆਰ ਕੀ ਹੈ। ਮਤਲਬ ਅਸੀਂ ਕਦੇ ਮੋਬਾਈਲਸ ਜਾਂ ਉਹਨਾਂ ਪਿੱਛੇ ਨਹੀਂ ਸੀ ਭੱਜਦੇ, ਇਹ ਸੀਗਾ ਅਸੀਂ ਪਿਆਰ ਫੀਲ ਕੀਤਾ ਰੀਅਲ, ਇੱਕ ਦੂਜੇ ਦਾ ਧਿਆਨ ਰੱਖਣਾ, ਇੱਕ ਦੂਜੇ ਦੀ ਇੱਜ਼ਤ ਵਾਸਤੇ ਖੜੇ ਹੋਣਾ ਤੇ ਆਪਣੇ ਮਾਪਿਓ ਨੂੰ ਰੱਬ ਵਾਕਰ ਸਤਿਕਾਰ ਦੇਣਾ, ਹੈ ਨਾ। Thank you ਜੀ।